ਮਾਹਿਲਪੁਰ ਬੱਸ ਜਾਮ ਲੱਗਾ ਪਿੰਡ ਰੀਹਲਿਆਂ ਦੇ ਵੱਲੋਂ। ਆਓ ਆਪਾਂ ਜਾਣਦੇ ਹਾਂ ਕੀ ਗੱਲ।
ਉਹ ਬੋਲੂਗਾ ਜੀ ਮੁੰਡਾ ਉਹ ਤਜਿੰਦਰਾ ਬੋਲ।
SHO ਸਾਹਿਬ ਤੇ ਗੱਲਬਾਤ ਕਰ ਰਹੇ ਆ।
ਭਾਈ ਇੱਧਰ ਅਸੀਂ ਵੀ ਲਾਣੇ ਆ, ਸਾਰਾ ਕੁਝ ਹੁੰਦਾ, ਹਰ ਗੱਲ ਦਾ ਪ੍ਰੋਸੈਸ ਹੁੰਦਾ। ਇੱਧਰ ਆਓ। ਜੇ ਤਾਂ ਪੁਲਿਸ ਆਪਣੇ ਟਾਈਮ ਲੈਂਦੀ ਆ, ਪੁਲਿਸ ਟਾਈਮ ਲੈਂਦੀ ਆ। ਹੈਲੋ, ਗੱਲ ਸੁਣ ਮੇਰੀ। SHO ਸਾਹਿਬ ਤੈਨੂੰ ਆਪਣਾ ਬੋਲ ਕੇ ਕਹਿੰਦੇ ਹੁੰਦੀ, ਪੁਲਿਸ ਲਿਖ ਕੇ ਨਹੀਂ ਕੋਈ ਦਿੰਦੀ ਹੁੰਦੀ। ਤੂੰ ਐਵੇਂ ਗਲਤ ਗਾਈਡ ਕਰੀ ਜਾਂਦਾ ਲੋਕਾਂ ਨੂੰ। ਪੁਲਿਸ ਬੋਲ ਕੇ ਦੱਸ ਦੇਵੇ ਵੀ ਭਾਈ ਅਸੀਂ ਇੰਨੇ ਦਿਨ ਦਾ ਟਾਈਮ। ਯਾਰ ਗੱਲ ਤਾਂ ਤੂੰ ਕਰ, ਮੇਰੀ ਗੱਲ ਸੁਣ, ਗੱਲ ਸੁਣੋ, ਗੱਲ ਸੁਣੋ ਉਧਰ, ਮੇਰੀ ਗੱਲ ਸੁਣ। ਬੋਲੋ ਭਾਈ, ਬੋਲੋ। ਦੇਖ, ਜੇ ਤਾਂ ਪੁਲਿਸ ਸਾਨੂੰ ਇਸ ਗੱਲ ਦਾ ਯਕੀਨ ਦਵਾਉਂਦੀ ਆ ਵੀ 2 ਜਾਂ 3 ਦਿਨ ਜਿੰਨੇ ਇਹ ਪਾਰਟੀ ਕਹਿੰਦੀ, ਦੇਖੋ ਕੋਈ ਬੰਦਾ ਦੁਖੀ ਹੋ ਕੇ ਧਰਨਾ ਲਾਉਂਦਾ, ਫੇਰ ਤਾਂ ਸਾਨੂੰ ਟਾਈਮ ਦੇ ਦੇਣਾ ਚਾਹੀਦਾ ਆ 2-3 ਦਿਨ। ਜੇ ਨਹੀਂ ਆਂਦੇ, ਗੱਲ ਸੁਣ ਮੇਰੀ, ਤੇ ਇੱਥੋਂ ਨੱਠਣਾ, ਅਸੀਂ ਨਹੀਂ ਨੱਠਣਾ। ਧਰਨੇ ਧੁਰਨੇ ਤੋਂ ਅਸੀਂ ਪਹਿਲਾਂ ਤਾਂ ਵੀ ਧਰਨੇ ਲਾਣੇ ਆ, ਪਰ ਕਿਸੇ ਗੱਲ ਦਾ ਪ੍ਰੋਸੈਸ ਹੁੰਦਾ, ਗੱਲ ਨੂੰ ਵਧਾਈ ਦਾ ਨਹੀਂ ਹੁੰਦਾ।
ਟਾਈਮ ਦਾ ਜੀ।
ਮੇਰਾ ਤੂੰ ਜੇ 3 ਦਿਨ ਦਾ ਤੂੰ ਟਾਈਮ ਹੀ ਨਹੀਂ ਦਿੰਦੇ ਤੇ ਸਾਡੇ ਕਹਿਣ ਦੇ।
ਯਾਰ ਅਸੀਂ ਟਾਈਮ ਪਹਿਲਾਂ ਲੈ ਲਿਆ ਨਹੀਂ।
ਤੇ ਹੁਣ ਆਪਣਾ 1 ਘੰਟਾ ਲਾ ਲਿਆ, ਲੋਕ ਵੀ ਪਰੇਸ਼ਾਨ ਹੁੰਦੇ ਆ। ਤੇ ਹੁਣ ਪੁਲਿਸ ਨੂੰ ਤੁਸੀਂ ਕੰਮ ਦਓ, ਟਾਈਮ ਕਰਨਾ ਫੇਰ ਲਾ ਦੇਵਾਂਗੇ।
ਦੇ ਦੇ
ਤੇਰੇ ਨਾਲ ਆਏ ਆ।
ਉਹ ਮੰਨਣੀ ਵੀ ਪੈਣੀ ਕੋਈ ਗੱਲ ਜੋ।
ਹਾਂਜੀ ਬਿੱਟੂ ਜੀ, ਕੋਈ ਗੱਲਬਾਤ ਹੋਈ ਇਹਨਾਂ ਨਾਲ?
ਉਹ ਨਹੀਂ ਫਿਰ।
ਧਰਨਾਕਾਰੀਆਂ ਨਾਲ ਕੋਈ ਗੱਲ ਹੋਈ?
ਧਰਨਾਕਾਰੀਆਂ ਬੈਠੇ ਹੀ ਆ ਇਹਨਾਂ ਨੂੰ।
ਹਾਂਜੀ, ਦੱਸੋ ਧਰਨਾ ਕਿਉਂ ਲਾਇਆ?
ਤੁਹਾਨੂੰ ਪਤਾ ਹੀ ਆ, ਚੋਰੀ ਦਾ ਲਾਇਆ, ਉਦੋਂ ਗੱਲ ਹੋਈ ਸੀ।
ਹਾਂਜੀ।
ਹਾਂਜੀ, ਚੋਰੀ ਦਾ ਲਾਇਆ ਭਾਜੀ। ਇਹਨੇ ਕੋਈ ਨਿਬੇੜਾ ਨਹੀਂ ਕੀਤਾ ਭਾਜੀ। ਪਹਿਲਾਂ 5 ਦਿਨ ਦਾ ਟਾਈਮ ਲਿਆ, 7 ਦਿਨ ਬੀਤ ਗਏ ਭਾਜੀ।
ਠੀਕ ਹੈ ਜੀ।
ਕੋਈ ਹੱਲ ਨਹੀਂ ਕੀਤਾ ਸਾਡਾ।
ਠੀਕ ਹੈ ਜੀ।
ਕੀ ਹੱਲ?
ਅਸੀਂ ਇਹਨਾਂ ਨੂੰ ਕਹਿੰਦੇ 2 ਦਿਨ 'ਚ ਸਾਨੂੰ ਰਿਕਵਰੀ ਦੇ ਦਿਓ, ਕਹਿੰਦੇ ਸਾਨੂੰ ਟਾਈਮ ਸਾਨੂੰ ਵਾਧੂ ਦੇਵੋ। ਇਹ ਤਾਂ 5-7 ਦਿਨ ਮੰਗੀ ਜਾਂਦੇ, ਅੱਗੇ ਨਹੀਂ 5 ਦਿਨ ਲਏ ਸੀ ਜੀ, 5 ਦਿਨ ਹੋਰ ਮੰਗੀ ਜਾਂਦੇ ਆ। ਅਸੀਂ ਪਹਿਲੇ 2 ਦਿਨ ਲੇਟ ਆਏ, ਮੈਂ ਚਲੋ ਕੋਈ ਨਾ ਕੋਈ ਹੱਲ ਕਰ ਦੂਗੇ, ਇਹ ਨਹੀਂ ਜੀ ਕੋਈ ਕਰਦੇ।
ਹਾਂਜੀ।
ਹਾਂਜੀ।
ਕੀਤਾ ਕੀ ਆ ਪੁਲਿਸ ਨੇ? ਉਹ ਸਵਾਲ ਤੇ ਕਰ।
ਕੁਛ ਨਹੀਂ ਕੀਤਾ ਜੀ, ਇੱਕ ਮੁੰਡਾ ਚੱਕਿਆ, ਉਹ ਦੋ ਦੇ ਨਾਂ ਬੋਲ ਗਿਆ, ਜੋਤਾ ਤੇ ਛੀਪਾ। ਉਹ ਹੀ ਨਹੀਂ ਚੱਕੇ ਨਹੀਂ ਹਜੇ ਤੱਕ, ਉਹ ਇਹਨਾਂ ਨੂੰ ਪਤਾ ਹੋਊਗਾ। ਬਾਕੀ ਪਤਾ ਨਹੀਂ ਕਈ ਅਮਲੀ ਚੱਕ ਲਏ, ਕਈ ਅਮਲੀ ਚੱਕ ਚੱਕ ਜੇਲ੍ਹ ਭੇਜੀ ਜਾਂਦੇ ਆ। ਸਾਨੂੰ ਅਮਲੀਆਂ ਨਾਲ ਕੀ ਮਤਲਬ, ਸਾਨੂੰ ਆਪਣੇ ਮਾਲ ਨਾਲ ਰਿਕਵਰੀ ਦਾ ਮਤਲਬ।
ਇੱਕ ਖਬਰ ਲੱਗੀ ਆ ਕਿ ਪੁਲਿਸ ਨੇ ਬੰਦੇ ਫੜੇ ਆ, ਉਹ ਕਿੱਦਾਂ ਲੱਗੀ ਵਾ? ਇੱਕ ਖਬਰ ਲੱਗੀ ਹੋਆ।
ਉਹ ਪਤਾ ਨਹੀਂ ਜੀ, ਆਪਣੇ ਕੋਲੋਂ ਲਾਈ ਜਾਂਦੇ, ਪੁੱਛੋ ਉਹਨਾਂ ਨੂੰ।
ਸਾਹਿਬ, ਇੱਕ ਖਬਰ ਲੱਗੀ ਹੋਆ।
ਉਹ ਮੈਂ ਦੱਸਦਾ ਸਾਰਾ, ਪਹਿਲਾਂ ਸਵਾਲ ਕਰ ਲਓ।
ਠੀਕ ਹੈ ਜੀ।
ਕਿਹੜੇ ਬੰਦੇ ਨੇ ਕਿਹਾ ਵੀ ਜੋਤਾ ਸੀਪਾ ਵਾ?
ਤੁਹਾਡੇ ਇੱਥੇ ਬੰਸ਼ ਨੇ ਕਿਹਾ ਜੀ।
ਵੰਸ਼ ਨੇ ਕਿਹਾ, ਹਾਂਜੀ।
ਹਾਂਜੀ।
ਕੱਲਾ ਜੋਤਾ ਸੀਪਾ ਕਿਹਾ ਉਹਨੇ?
ਹਾਂਜੀ, ਬੰਸ਼ ਜੋਤਾ ਛੀਪਾ ਸਾਡੇ ਸਾਹਮਣੇ ਬੋਲਿਆ ਸੀ। ਉਹ ਕਹਿੰਦਾ ਹੋਰ ਬੰਦਿਆਂ ਨੂੰ ਮੈਂ ਨਾਂ ਨਹੀਂ ਜਾਣਦਾ। ਤਿੰਨ ਮੁੰਡੇ ਕਹਿੰਦਾ ਪਹਿਲਾਂ ਤੁਹਾਡੇ ਪਿੰਡ ਬੈਠੇ ਸੀ ਚੋਰੀ ਕਰਨ ਗਏ ਉਹ, ਉਹਨਾਂ ਦੇ ਮੈਂ ਨਾਂ ਨਹੀਂ ਜਾਣਦਾ।
6 ਹੋ ਗਿਆ ਟੋਟਲ?
ਪੰਜ ਹੋ ਗਿਆ ਜੀ।
ਟੋਟਲ 6 ਹੋ ਗਏ।
ਪੰਜ ਹੋ ਗਿਆ ਜੀ।
ਯਾਰ, ਜੋਤਾ ਤੇ ਸੀਪਾ ਤੇ ਇੱਕ ਤਾਂ ਵੰਸ਼ ਕਿੰਨੇ ਆਪ ਕਹਿਤਾ।
ਵੰਸ਼ ਨੇ ਤਾਂ ਬੋਲਿਆ ਜੀ, ਵੰਸ਼ ਨੇ ਤਾਂ ਬੋਲਿਆ।
ਵੰਸ਼ ਨੇ ਬੋਲਿਆ, ਜੋਤਾ ਸੀਪਾ ਤਿੰਨ ਤੇ ਤਿੰਨ ਹੋਰ ਬੈਠੇ, ਕਿੰਨੇ ਹੋ ਗਏ?
ਪੰਜ ਹੋ ਗਏ ਜੀ।
6 ਹੋਏ ਯਾਰ ਫਿਰ।
ਨਹੀਂ, ਪੰਜ ਹੋਏ।
ਸਰ, ਜਿਹੜੇ ਬੰਦੇ ਫੜ ਹੋਏ ਆ ਉਹਨਾਂ ਬਾਰੇ ਕਿੱਦਾਂ?
ਬੰਸ਼ ਨੇ ਬੋਲਿਆ।
ਬੰਸ਼ ਨੇ ਬੋਲਿਆ, ਬੰਸ਼ ਤਾਂ ਚੱਲ ਗਿਆ ਛੱਡ ਕੇ, ਬੰਸ਼ ਛੱਡ ਕੇ ਚੱਲ ਗਿਆ ਜੀ।
ਹਾਂ, ਜੋਤਾ, ਛੀਪਾ, ਤਿੰਨ ਜਣੇ ਤੇ ਫਿਰ ਛੇ ਹੋ ਗਏ।
ਤਿੰਨ ਗਾਹਾਂ ਬੈਠੇ ਆ। ਪੰਜ ਹੋ ਗਏ ਜੀ।
ਜਿਹਨੇ ਬੋਲਿਆ ਉਹ ਵਿੱਚ ਜਿਹਨੇ ਬੋਲਿਆ ਉਹ ਵਿੱਚ
ਹੀ ਆ। ਤੇ ਤੁਹਾਨੂੰ ਇਹ ਕੇਸ ਬਾਰੇ ਕੀ ਪਤਾ ਅੱਜ ਤੱਕ ਵੀ ਕੀ ਕੀਤਾ ਪੁਲਿਸ ਨੇ?
ਪੁਲਿਸ ਦੱਸਦੀ ਨਹੀਂ ਜੀ। ਪੁਲਿਸ ਕਹਿੰਦੀ ਆ ਸਾਡੇ ਕੁਝ ਸੈੱਲ ਹੁੰਦੇ ਆ। ਪੁਲਿਸ ਕਹਿੰਦੀ ਸਾਡੇ ਕੋਲ ਸੈੱਲ ਹੁੰਦੇ, ਅਸੀਂ ਦੱਸ ਨਹੀਂ ਸਕਦੇ।
ਨਹੀਂ ਨਹੀਂ, ਪੁਲਿਸ
ਪੁਲਿਸ ਨੇ ਸਾਨੂੰ ਬਾਰ-ਬਾਰ ਆਪਾਂ ਪੁੱਛਿਆ ਵੀ ਦੱਸੋ ਕੀ ਕੰਮ ਕਰਦੇ ਹੋ, ਕਹਿੰਦੇ ਸਾਡੇ ਕੋਲ ਸੈੱਲ ਵਾ, ਆਪਾਂ ਦੱਸ ਨਹੀਂ ਸਕਦੇ।
ਨਹੀਂ, ਕਈ ਵਾਰੀ ਸੀਕਰੇਟ ਹੀ ਨਹੀਂ ਗੱਲ ਰੱਖਣੀ ਵੀ ਹੁੰਦੀ ਹੈ ਕੋਈ। ਇੱਕ ਮਿੰਟ ਜੀ।
ਕੀ ਸੀਕਰੇਟ ਆ?
ਸਰਦਾਰ ਜੀ, ਸਰਦਾਰ ਜੀ, ਇੱਕ ਮਿੰਟ। ਜੇਕਰ ਪੁਲਿਸ ਨੇ ਕਈ ਵਾਰ ਸੀਕਰੇਟ ਰੱਖਣੀ ਨਹੀਂ, ਮਜਬੂਰੀ ਵੀ ਹੁੰਦੀ ਆ। ਜੇ ਉਹ ਗੱਲ ਓਪਨ ਕਰ ਦੇਣ ਫਿਰ ਬੰਦੇ
ਕਿਹੜੇ ਬੰਦੇ ਚੱਕ ਹੋ ਗਏ ਜਿਹੜੀ ਮਜਬੂਰੀ ਉਹਨਾਂ ਦੀ? ਜਦੋਂ ਬੰਦੇ ਚੱਕ ਲਏ ਕਿਹੜੀ ਮਜਬੂਰੀ ਉਹਨਾਂ ਦੀ?
ਹੁਣ ਅਗਲਾ ਸਵਾਲ ਹੁਣ ਹੋ ਗਏ ਤੇਰੇ ਵੀ ਪੁਲਿਸ ਨੇ ਜਿਹੜੇ ਬੰਦੇ ਨਹੀਂ ਚੱਕੇ, ਕੱਲਾ ਉਹ ਚੱਕਿਆ। ਕੀ ਤੂੰ ਮੈਨੂੰ ਇੱਕ ਵਾਰੀ ਵੀ ਆ ਕੇ ਪੁੱਛਿਆ ਵੀ ਸਰ ਕੀ ਕੀਤਾ?
ਹਾਂਜੀ ਜੀ, ਆਏ ਸੀ।
ਥੱਲੇ ਅਫਸਰ ਨੇ ਪੁੱਛ ਲਿਆ ਜੀ। ਕਿਹਨੂੰ ਪੁੱਛਿਆ?
ਤਿੰਨ ਚਾਰ ਜਣੇ ਤੁਹਾਡੇ ਕੋਲੇ ਆਏ ਸੀ। ਤੁਸੀਂ ਕਹਿੰਦੇ ਸਾਡੀ ਰਿਕਵਰੀ ਚੱਲਦੀ ਆ, ਸਾਡੇ ਬੰਦੇ ਫੜ ਹੁੰਦੇ ਆ।
ਇਹ ਸਭ ਝੂਠ ਆ।
ਨਹੀਂ, ਜਿੱਦਾਂ ਉਹ ਕਹਿੰਦੇ ਕਿ ਸਾਨੂੰ ਆ ਕੇ ਪੁੱਛਿਆ ਤੁਸੀਂ।
ਕੋਈ ਬੰਦਾ ਨਹੀਂ ਫੜ ਹੋਇਆ ਜਿਨ੍ਹਾਂ ਦਾ।
ਨਹੀਂ, ਮੇਰੇ ਦੇਖੋ ਜੀ, ਜੋ ਮੇਰਾ ਸਵਾਲ ਆ ਉਹਦਾ ਜਵਾਬ ਦੇ, ਇਦਾਂ ਫਾਲਤੂ ਗੱਲ ਨਹੀਂ ਕਰਨੀ। ਜਿਹੜੀ ਗੱਲ ਮੈਂ ਪੁੱਛਦੇ ਆ ਵੀ
19 ਤਰੀਕ ਨੂੰ ਆਪਾਂ ਜਾਮ ਲਾਇਆ ਸੀ, 19 ਤੋਂ ਬਾਅਦ ਤੁਸੀਂ ਇਹਨਾਂ ਨੂੰ ਮਿਲੇ ਆ?
20 ਨੂੰ ਹੀ ਨਹੀਂ ਸਾਨੂੰ ਖੁਦ ਸੱਦਿਆ ਜੀ ਇੱਥੇ।
ਅੱਛਾ ਜੀ।
20 ਨੂੰ ਸੱਦਿਆ ਸਾਨੂੰ।
ਕੱਲ ਹੀ ਸੱਦਿਆ।
ਸਾਨੂੰ ਕਹਿੰਦੇ ਬੰਦੇ ਫੜਿਓ, ਆ ਜਾਓ। ਸਾਨੂੰ ਨਹੀਂ ਬੰਦਿਆਂ ਸਾਹਮਣੇ ਨਹੀਂ ਕੁਝ ਕੀਤਾ ਤਾਂ ਨਹੀਂ, ਸਭ ਬੰਦੇ ਬੋਲੇ ਆ ਜੀ ਵੀ ਅਸੀਂ ਆਹ ਬੰਦੇ ਏਦਾਂ ਏਦਾਂ ਕੀਤੀ ਆ।
ਹਾਂਜੀ।
ਤੇ ਮੈਂ ਰੋਜ਼ ਕੋਰਟ ਥਾਣੇ ਫੋਨ ਕਰਕੇ ਪੁੱਛਦਾ, ਸਾਡਾ ਇਹਨਾਂ ਕੋਲ ਨੰਬਰ ਹੈ ਨਹੀਂਗਾ ਜੀ।
ਠੀਕ ਹੈ।
ਰੋਜ਼ ਥਾਣੇ ਰੋਜ਼ ਥਾਣੇ ਫੋਨ
ਨੰਬਰ ਕਿਉਂ ਨਹੀਂ ਰੱਖਦੇ ਤੁਸੀਂ? SHO ਦਾ ਨੰਬਰ ਕਿਉਂ ਹੈ ਨਹੀਂਗਾ ਤੁਹਾਡੇ ਕੋਲ?
ਉਹ ਕਹਿੰਦੇ ਸਾਡੀ ਕਾਰਵਾਈ ਚੱਲਦੀ ਆ, ਸਾਡੀ ਕਾਰਵਾਈ ਚੱਲਦੀ ਆ।
ਤੇਰਾ ਫਰਜ਼ ਨਹੀਂ ਬਣਦਾ?
ਕੁਲਵੰਤ ਕਹਿੰਦਾ, ਕੁਲਵੰਤ ਸਾਨੂੰ ਕਹਿੰਦਾ ਸਾਡੀ ਕਾਰਵਾਈ ਚੱਲਦੀ ਆ। ਇੱਕ ਦਿਨ ਅਸੀਂ ਕਿਹਾ ਬੰਦਾ ਚੱਕ ਲਾ ਕੇ ਬੰਦਾ ਘੁੰਮਦਾ ਆ, ਉਹ ਕਹਿੰਦਾ ਮੈਂ ਤਾਂ ਚੰਡੀਗੜ੍ਹ ਗਿਆ। ਉਹਨੂੰ ਕਿਹਾ ਫੇਰ ਆਪਣੇ ਮੁਲਾਜ਼ਮ ਭੇਜ ਦੇ, ਉਹ ਕਹਿੰਦਾ ਮੁਲਾਜ਼ਮ ਸਾਡੇ ਪੰਜ ਵਾ, ਸਾਡੇ ਕੋਲ ਮੁਲਾਜ਼ਮ ਹੈ ਨਹੀਂਗੇ।
ਠੀਕ ਆ।
ਉਹ ਬੰਦਾ ਚੱਕਣੇ ਨਹੀਂ ਆਇਆ, ਸਾਡੇ ਕਹੇ ਤੇ ਨਹੀਂ ਬੰਦਾ ਚੱਕਣਾ, ਉਦਾਂ ਆ ਜਾਊਗਾ ਜੀ।
ਕੁਲਵੰਤ ਦਾ ਦੇਖ, ਕੁਲਵੰਤ ਨੇ ਹਾਈ ਕੋਰਟ ਜਾਣਾ, ਉਹਦੀ ਡਿਊਟੀ ਆ, ਉਹਨੂੰ ਕੋਈ ਕੋਰਟ ਮੈਟਰ 'ਚ ਜਾਣਾ
ਰਾਤ ਨੂੰ 8 ਵਜੇ ਹਾਈ ਕੋਰਟ ਕਿਹੜਾ ਲੱਗਾ ਹੈ ਜੀ?
ਹਾਈ ਕੋਰਟ ਰਾਤ ਨੂੰ ਮੈਂ 10 ਵਜੇ ਆਇਆ ਹਾਈ ਕੋਰਟ ਤੋਂ।
ਸਰ, ਮੇਰੀ ਇੱਕ ਗੱਲ ਸੁਣੋ।
ਹੁਣ ਮੇਰੀ ਗੱਲ ਸੁਣ।
ਪਹਿਲਾਂ ਮੇਰੀ ਗੱਲ ਸੁਣੋ।
ਲਾਈਵ ਚੱਲਦਾ ਪਿਆ ਵਾ।
ਮੇਰੀ ਗੱਲ ਸੁਣੋ।
ਇੱਕ ਮਿੰਟ।
ਮੈਂ ਤੁਹਾਡੀ ਗੱਲ ਮੰਨਦਾ।
ਵਧੀ ਨਹੀਂ ਜਾਣੀ ਗੱਲ। ਹੁਣ ਤੇਰੀ ਗੱਲ ਹੋ ਗਈ ਕੁਲਵੰਤ ਦੇ ਨਾਲ ਵੀ ਮੈਂ ਤਾਂ ਹਾਈ ਕੋਰਟ ਆ ਜੀ। ਕੀ ਤੂੰ ਇੰਨਾ ਵੀ ਨਹੀਂ ਫਰਜ਼ ਸਮਝਦਾ ਮੈਂ SHO ਨੂੰ ਕਹਾਂ ਵੀ ਜਨਾਬ ਆਹ ਬੰਦਾ ਇੱਥੇ, ਜੇ ਤੇਰੇ ਕੋਲ ਇਨਫੋਰਮੇਸ਼ਨ ਆ, ਠੀਕ ਆ? ਉਸ ਤੋਂ ਬਾਅਦ ਕਿਆ 19 ਤਰੀਕ ਤੋਂ ਬਾਅਦ ਤੂੰ ਇੱਕ ਵਾਰੀ ਵੀ ਮੈਨੂੰ ਮਿਲਿਆ ਨਹੀਂ। ਤੈਨੂੰ ਮੈਂ ਆਪ ਬੁਲਾਇਆ ਵੀ ਬੰਦੇ ਤੇਰੇ ਆ ਫੜੇ ਆ, ਦੇਖ ਲੈ ਵੀ ਆਹ ਗੱਲ ਕਰਦੇ ਆ। ਕੱਲ ਨੂੰ ਇਹ ਨਾ ਕਹੀਂ ਵੀ ਨਾ ਝੂਠਾ ਵਾ ਤੇ ਸੱਚਾ ਵਾ। ਅਸੀਂ ਤੈਨੂੰ
ਰੋਜ਼ ਕੁਲਵੰਤ ਨੂੰ ਪੁੱਛਦੇ ਆ ਜੀ, ਅਸੀਂ ਰੋਜ਼ ਪੁੱਛਦੇ
ਨਹੀਂ, ਕੁਲਵੰਤ ਸਿੰਘ ਵੀ ਠੀਕ ਆ।
ਅਸੀਂ ਤੈਨੂੰ ਕਲੈਰਿਟੀ
ਜ਼ਿੰਮੇਵਾਰ SHO ਹੁੰਦਾ ਏਰੀਏ ਦਾ। SHO ਨੂੰ ਸਭ ਨੂੰ ਵੀ ਮਿਲਣਾ ਚਾਹੀਦਾ ਸਾਨੂੰ।
ਅੱਜ ਲਾਤਾ ਧਰਨਾ, ਧਰਨਾ ਤੇਰਾ ਅੱਗੇ ਵੀ ਕਿਹਾ ਵੀ ਮੈਂ ਧਰਨਾ ਤੇਰਾ ਨਜਾਇਜ਼ ਆ ਇਹ, ਠੀਕ ਆ? ਉਹ ਤੂੰ ਮੰਨਦਾ ਨਹੀਂ ਮੰਨਦਾ, ਇਹ ਤੇਰੀ ਮਰਜ਼ੀ ਆ। ਨਾ ਤੂੰ ਬੈਠ ਕੇ ਗੱਲ ਕਰਨ ਲਈ ਰਾਜ਼ੀ ਆ। ਇਹ 'ਚ ਜੋ ਵੀ ਹੋਊਗਾ ਕਾਨੂੰਨ ਅਨੁਸਾਰ ਦੇਖ ਲਾਂਗੇ। ਸਾਡੀ ਤਾਂ ਮੈਨੂੰ ਨਹੀਂ ਲੱਗਦਾ ਫਾਲਟ ਆ। ਚੋਰੀ ਹੋਈ ਆ ਤੇਰੀ, ਛੇ ਬੰਦੇ ਦਰਜ ਆ ਵਿੱਚ, ਚਾਰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਤੇ ਆ। ਦੋ ਬੰਦੇ
ਉਹਨਾਂ ਤੋਂ ਕੀ ਰਿਕਵਰੀ ਹੋਈ ਜੀ? ਜਿਹੜੇ ਚਾਰ ਬੰਦੇ ਫੜੇ ਉਹਨਾਂ ਤੋਂ ਕੀ ਰਿਕਵਰੀ ਹੋਈ?
ਰਿਕਵਰੀ ਜਿਹੜੀ
ਰਿਕਵਰੀ ਕਰੋ ਨਾ, ਜਿਹੜੇ ਚਾਰ ਬੰਦੇ ਉਹਨਾਂ ਤੋਂ ਕੀ ਰਿਕਵਰੀ ਹੋਈ ਆ?
ਬਾਹਰ ਕਿੰਨੇ ਆ ਗਏ?
ਬਾਹਰ ਮੈਂ ਕੱਢਿਆ, ਉਹ ਜੱਜ ਨੇ ਕੱਢਣੇ। ਮੇਰੀ ਥੋੜੀ ਉਹ ਡਿਊਟੀ ਆ, ਬਾਹਰ ਆ ਗਿਆ ਉਹ ਬ੍ਰਦਰ। ਜੁਵੈਨਾਈਲ ਆ ਜਿਹੜਾ, ਛੋਟੇ ਬੱਚੇ, ਉਹ ਕਾਨੂੰਨ ਦੀਆਂ ਚੀਜ਼ਾਂ, ਠੀਕ ਆ?
ਜਿਹਨੇ ਨਾਂ ਲਿਆ, ਉਹ ਬੰਦੇ ਬਾਹਰ ਆ ਗਏ।
ਬੇਲ ਦੇਣਾ ਬੇਲ ਦੇਣਾ ਮੇਰੀ ਅਥਾਰਟੀ ਨਹੀਂ ਗੀ, ਠੀਕ ਆ?
ਮਾਲ ਦੀ ਰਿਕਵਰੀ ਨਹੀਂ ਹਲੇ ਹੋਈ।
ਕਿਹੜੇ ਬਾਹਰ ਆ, ਤੁਹਾਨੂੰ ਤੇ ਇਹ ਨਹੀਂ ਪਤਾ। ਚੱਲ ਨਾਂ ਦੱਸ ਦੇ, ਇੱਕ ਮਿੰਟ, ਮੈਨੂੰ ਨਾਂ ਦੱਸ ਦੇ। ਤੁਸੀਂ ਧਰਨਾ ਲਾਉਣ ਤਾਂ ਗਏ, ਜੇਲ੍ਹ 'ਚ ਕਿਹੜੇ ਬੰਦੇ ਭੇਜੇ ਚਾਰ ਤੁਹਾਡੀ ਚੋਰੀ 'ਚ, ਉਹ ਦੱਸ ਦੇ, ਦੱਸ ਕਿਹੜੇ ਆ?
ਸਾਨੂੰ ਕੀ ਪਤਾ, ਸਾਨੂੰ ਪਤਾ ਹੁੰਦਾ। ਸਾਨੂੰ ਦੱਸਿਆ ਨਹੀਂ ਜਾਂਦਾ।
ਧਰਨਾ ਇਹ ਮੈਂ ਦੱਸਣਾ ਵਾ, ਜੇ ਮੇਰੇ ਕੋਲ ਪੁੱਛਣਗੇ ਆ ਕੇ।
ਇਹ ਕਿਤੇ ਜੀ ਚੋਰੀ ਦਾ ਕੇਸ।
ਨਹੀਂ, ਇੱਕ ਮਿੰਟ।
ਯਾਰ, ਸਾਨੂੰ ਨਹੀਂ ਦੱਸ ਸਕਦੇ।
ਇੱਕ ਮਿੰਟ ਸੁਣੋ, ਜੇ ਅਦਾਲਤ ਜੱਜ ਕਿਸੇ ਨੂੰ ਛੱਡਦਾ ਤਾਂ ਉਹ 'ਚ ਪੁਲਿਸ ਤਾਂ ਕੁਝ ਨਹੀਂ ਕਰ ਸਕਦੀ। ਉਹ ਜੱਜ ਜੁਡੀਸ਼ਰੀ ਦੀ ਜ਼ਿੰਮੇਵਾਰੀ ਆ।
ਬੱਚੇ ਅੱਜ ਜੁਵੈਨਾਈਲ ਆ, ਉਹ
ਕਮਜ਼ੋਰ ਹੁੰਦਾ ਜਿਹੜੀ ਜਲਦੀ ਜ਼ਮਾਨਤ ਮਿਲਦੀ ਆ।
ਨਹੀਂ, ਪਰ ਜੱਜ ਨੇ ਜ਼ਮਾਨਤ ਲੈ ਲਈ ਫਿਰ ਇਹ ਨਹੀਂ ਕੁਝ ਕਰ ਸਕਦੇ।
ਸਾਨੂੰ ਪਤਾ ਆ, ਸਾਨੂੰ 30 ਸਾਲ ਹੋ ਗਏ ਕੇਸ ਲੜਦੇ ਨੂੰ।
ਨਹੀਂ, ਪਰ ਜੱਜ ਜ਼ਮਾਨਤ ਲੈ ਲਈ ਤੇ ਇਹ ਕੀ ਕਰ ਸਕਦਾ? ਪੁਲਿਸ ਨਹੀਂ ਕੁਝ ਕਰ ਸਕਦੀ।
ਜਿਹੜੇ ਬੱਚੇ ਜਿਹੜੇ ਬੱਚੇ ਆ ਭਾਈ ਸਾਹਿਬ, ਉਹ ਕਾਨੂੰਨ ਦਾ ਮਰਜ਼ੀ ਆ, ਜੁਵੈਨਾਈਲ ਆ ਜਿਹੜੇ, ਉਹਨਾਂ ਲਈ ਕਾਨੂੰਨ ਵੱਖਰਾ।
ਜੱਜ ਨੇ ਜ਼ਮਾਨਤ ਲੈ ਲਈ ਤਾਂ। ਹਾਂਜੀ।
ਉਹ ਸਾਡੇ ਨਹੀਂ ਵੱਸ ਦੀ।
ਉਹ ਵੱਸ ਦੀ।
ਬੱਚਿਆਂ ਨਾਲ ਸਾਨੂੰ ਬੱਚਿਆਂ ਨੂੰ ਟਰੀਟ ਕਰਨਾ ਪੈਣਾ। ਉਹ ਅਸੀਂ ਇਹਨਾਂ ਦੇ ਕਹਿਣ ਤੇ ਉਹਨਾਂ ਨੂੰ ਜ਼ਿਆਦਾ ਨਹੀਂ ਕਰ
ਸਰ, ਮੇਰੀ ਗੱਲ ਸੁਣੋ, ਚਲੋ ਇਹ ਤਾਂ ਗੱਲ ਹੋ ਗਈ, ਤੁਸੀਂ ਦੱਸੋ ਵੀ
ਇੱਕ ਸਾਨੂੰ ਇਹ ਦੱਸ ਕਾਤੇ ਨਹੀਂ ਸਕਦੇ, ਇਹ ਕਿਤੇ ਪਾਕਿਸਤਾਨ ਤੋਂ ਆ ਕੇ ਬੰਬ ਡੇਗਣ ਡਏ ਹੋ ਜੀ ਇੱਥੇ? ਇਹ ਇੱਥੇ ਲੋਕਲ ਮੁੰਡੇ ਬੈਲੀ, ਜਿਹਨੂੰ ਕਹਿੰਦੇ ਬੈਲੀ ਅਮਲੀ, ਚਿੱਟੇ ਪੀਣ ਵਾਲੇ, ਉਹ ਉਹਨਾਂ ਨੂੰ ਫੜ ਨਹੀਂ ਸਕਦੇ, ਸਾਨੂੰ ਕਹੀ ਜਾਂਦੇ ਸਾਨੂੰ ਦੱਸ ਨਹੀਂ ਸਕਦੇ ਅਸੀਂ। ਸਾਡੇ ਸਿਗਰਟ ਵਾ, ਕੀ ਸਿਗਰਟ ਵਾ?
ਚੋਰ ਭੱਜਦੇ, ਚੋਰਾਂ ਨੂੰ ਨਹੀਂ ਪਤਾ ਸੀ ਚੋਰੀ ਕੀਤੀ ਆ।
ਚੋਰਾਂ ਨੂੰ ਵੀ ਪਤਾ ਹੀ ਹੈ ਚੋਰੀ ਕੀਤੀ ਆ।
ਕੀਤੀ ਅਸੀਂ ਅਗਲਾ ਪਹਿਲੇ ਚੋਰ।
ਅਸੀਂ ਕਹਿੰਦੇ ਵੀ ਸਾਨੂੰ 2 ਦਿਨ ਦਾ ਟਾਈਮ ਲਿਖ ਪੱਤੀ ਲੈਣਾ ਸੀ ਇਹਨਾਂ ਕੋਲ, ਲਿਖ ਕੇ ਦੇਣਾ ਸਾਨੂੰ। ਹਾਂ, ਅਸੀਂ 2 ਦਿਨਾਂ 'ਚ ਫੜਦੇ ਆ। ਰੋਜ਼ ਰੋਜ਼ ਅਸੀਂ ਧਰਨੇ
ਹੋ ਗਿਆ ਉਹਨਾਂ ਦੇ ਦੋ ਮੋਟਰਸਾਈਕਲ ਚੋਰੀ।
ਤੇ ਪਿੰਡ ਇਹਦੇ ਜਾਮ ਲੱਗਾ। ਇਹ ਮਾਹਿਲਪੁਰ ਥਾਣੇ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੀ। ਅਜੇ ਕੋਈ ਸਿੱਟਾ ਨਿਕਲਦਾ ਮੈਨੂੰ ਲੱਗਦਾ ਨਹੀਂ ਕਿ ਆਹ ਲਾਈਨਾਂ ਬਹੁਤ ਬੜਬੜੀਆਂ ਲੱਗ ਚੁੱਕੀਆਂ ਬੱਸਾਂ ਦੀਆਂ, ਗੱਡੀਆਂ ਦੀਆਂ, ਤੇ ਗਰਮੀ ਬਹੁਤ ਆ, ਦੁਨੀਆ ਤਰਾਹ ਤਰਾਹ ਕਰ ਰਹੀ ਆ, ਅਜੇ ਇਹਨਾਂ ਦਾ ਕੋਈ ਰਿਜ਼ਲਟ ਨਹੀਂ ਨਿਕਲ ਰਿਹਾ।
ਭਾਈ ਦੇ ਇਦਾਂ ਨਹੀਂ ਹੁੰਦਾ ਜ਼ਬਾਨੀ ਕਲਾਮੀ।
ਇਹਨੀ ਜੋਤਾ ਫੜ ਕੇ ਉਸੇ ਵੇਲੇ ਇਹਨੀ ਵੀਡੀਓ ਪਾਤੀ, ਅਸੀਂ ਬੰਦੇ ਫੜ ਲਏ ਆ।
ਜੋਤਾ ਕਿੰਨੇ ਫੜਿਆ?
ਇਹਨੀ ਫੜਿਆ ਜੋਤਾ।
ਕਿੰਨੇ?
ਇਹਨੇ ਜੋਤਾ ਕਹਿੰਦਾ ਆਪਣੇ ਕੀ ਨਾਂ ਦਾ, ਬੰਸ਼ ਫੜ ਲਿਆ ਜੀ। ਬੰਸ਼ ਫੜ ਕੇ ਇਹਨੀ ਉਸੇ ਵੇਲੇ ਰਿਕਵਰੀ ਪਾਤੀ ਵੀ ਹਾਂ ਅਸੀਂ ਬੰਦਾ ਫੜ ਲਿਆ। ਬੰਦਾ ਫੜ ਕੇ ਵੀ ਗਾਹਾਂ ਦੋ ਬੰਦੇ, ਉਹ ਤਿੰਨ ਚਾਰ ਵਾਰੀ ਖਬਰ ਲੱਗ ਚੁੱਕੀ ਆ। ਸਾਨੂੰ ਤਾਂ ਕੋਈ ਖਬਰ ਮਿਲੀ ਨਹੀਂ ਵੀ ਹਾਂ ਵੀ ਅਸੀਂ ਬਿੰਜੋ ਦੀ ਖਬਰ ਵਿੱਚ ਨਾਲ ਲਾਉਂਦੇ ਆ ਇੱਕ ਸਾਡੇ ਕਿਸੇ ਦੇ ਵਿੱਚ ਬਿੰਜੋ ਨੂੰ ਨਾਲ ਦੂਆ ਕਰਦੇ ਆ ਉਹਨਾਂ ਦਾ ਕੇਸ ਦਾ ਵੀ ਉਹ ਵੀ ਨਾਲ ਵਾ। ਵਿੱਚੇ ਉਹ ਠੋਕੇ, ਆਪਣੇ ਵੱਲੋਂ ਬਲਾ ਲਾਉਂਦੇ ਗਲੋਂ ਜੀ, ਆਪਣੇ ਵੱਲੋਂ ਤਾਂ ਗਲੋਂ ਬਲਾ ਗਲ ਲਾਉਂਦੇ ਆ ਇਹ ਵੀ ਲਾਹਤੀ ਅਸੀਂ।
ਕਿੰਨੇ ਕੁ ਬੰਦੇ ਸੀਗੇ ਜਿਹੜੇ ਚੋਰੀ ਕਰਨ ਆਏ?
ਪਤਾ ਨਹੀਂ ਜੀ, ਪੰਜ ਛੇ ਜਾਣੇ ਸੀਗੇ ਜੀ।
ਉਹ ਬੋਲੀ ਦਾ
ਪੁਲਿਸ ਨੇ ਕਿੰਨੇ ਕੁ ਬੰਦੇ ਚੱਕੇ ਆ?
ਬੰਦੇ ਜੀ ਤਿੰਨ ਚਾਰ ਤਾਂ ਚੱਕ ਲਏ ਜੀ, ਪਤਾ ਨਹੀਂ ਹੁਣ ਕਿਹੜੇ ਚੱਕੇ ਕਿਹੜੇ। ਸਾਨੂੰ ਕਹਿੰਦੇ ਦੱਸ ਨਹੀਂ ਸਕਦੇ। ਸਾਨੂੰ ਅਸੀਂ ਪੁੱਛਦੇ, ਕਹਿੰਦੇ ਦੱਸੇ ਨਹੀਂ ਸਕਦੇ ਅਸੀਂ। ਇਹ ਕਹਿੰਦੇ ਬੰਬ ਡਿੱਗੇ, ਪਾਕਿਸਤਾਨ ਚੋਂ ਆਏ ਉਹ ਬੰਦੇ, ਇੱਥੇ ਲੋਕਲ ਬੰਦੇ ਆ ਜੀ ਇਹ। ਇਹ ਲੋਕਲ ਬੰਦੇ ਨਹੀਂ ਦੱਸ ਸਕਦੇ, ਕਹਿੰਦੇ ਦੌੜ ਜਾਓਗੇ, ਦੌੜਨਾ ਨਹੀਂ ਕਿੱਥੇ ਨੂੰ, ਉਹਨਾਂ ਦੇ ਘਰ ਦੇ ਚੱਕ ਲਓ। ਘਰ ਦੇ ਤਾਂ ਚੱਕ ਸਕਦੇ ਹੀ ਆ, ਨਾ ਕਿਸੇ ਨੂੰ ਚੱਕਣਾ ਨਾ ਵਾਸਤਾ। ਉੱਧਰ ਘੁੰਮੀ ਜਾਂਦੇ ਉਹਨਾਂ ਦੇ ਮਗਰ। ਏਦਾਂ ਅਮਲੀ ਲੱਭਦੇ ਆ ਜੀ? ਅਮਲੀ ਦੇ ਮੋਟਰਾਂ ਸੁੱਤੇ ਪਏ ਲੋਕਾਂ ਦੇ।
ਕੋਟ ਫਤੂਹੀ ਵੀ ਧਰਨਾ ਲਾਇਆ ਸੀਗਾ?
ਹਾਂਜੀ, ਹਾਂਜੀ ਜੀ।
ਉੱਥੇ ਤੁਹਾਨੂੰ ਕੋਈ
ਉੱਥੇ 5 ਦਿਨ ਦਾ ਟਾਈਮ ਲਿਆ ਸੀ, 7 ਦਿਨ ਹੋ ਗਏ ਜੀ।
ਤੁਸੀਂ ਪੁੱਛਿਆ ਵੀ ਕੀ ਕੀਤਾ ਉਹਦੇ ਚ?
ਪੁੱਛਣਾ ਕੀ ਯਾਰ?
ਫਿਰ ਪੁੱਛਣਾ ਨਹੀਂ, ਧਰਨਾ ਹੀ
ਇੱਥੇ ਹੀ ਆ ਜੋ ਜੀ, ਸਾਹਮਣੇ ਹੀ ਆ ਜੀ ਤੁਹਾਡੇ।
ਮਹੀਨਾ ਉਹਨਾਂ ਬੰਦਿਆਂ ਕੋਲੋਂ
ਨਹੀਂ, ਚਾਰ ਬੰਦੇ ਫੜੇ ਐਵੇਂ ਨਹੀਂ ਫੜੇ। ਤੁਹਾਡੇ ਸ਼ਹਿਰ ਤੋਂ ਦੋ ਬੰਦੇ ਨਹੀਂ ਫੜਨ ਵਾਲੇ।
ਜਿੱਲੇ ਮੀਂਹ ਪੈਂਦਾ ਚਿੱਕੜ ਦਿਸ ਪੈਂਦਾ ਹੁੰਦਾ, ਜਿੱਲੇ ਮੀਂਹ ਪੈਂਦਾ ਨਾ ਚਿੱਕੜ ਆਪੇ ਦਿਸ ਪੈਂਦਾ। ਉਹਨਾਂ ਸ਼ੀਸ਼ੀਆਂ
ਰੇਤਲੀਆਂ ਜਗ੍ਹਾ ਦੇ ਵਿੱਚ ਚਿੱਕੜ ਨਹੀਂ ਹੁੰਦਾ ਭਾਈ ਸਾਹਿਬ।
ਕਹਿੰਦੇ ਸਾਨੂੰ ਪਤਾ ਨਹੀਂ।
ਰੇਤਲੀਆਂ ਜਗ੍ਹਾ 'ਚ ਚਿੱਕੜ ਨਹੀਂ ਹੁੰਦਾ।
ਦੋ ਮੋਟਰਸਾਈਕਲ ਵਾਲੇ ਬੰਦੇ ਥਾਣੇ ਅੰਦਰ ਖੜੇ ਆ।
ਆਪਾਂ ਹੁਣ ਆਪਾਂ ਐਟ the spot ਆਪਾਂ ਕੀ ਚਾਹੁੰਦੇ ਆ?
2 ਦਿਨ ਦਾ ਟਾਈਮ ਦਿੰਦੇ ਆ ਜੀ, 2 ਦਿਨ ਦਾ ਟਾਈਮ ਲੈਣਾ।
ਕੀ ਚਾਹੁੰਦੇ ਕੀ ਆ ਹੁਣ?
2 ਤੋਂ 3 ਦਿਨ ਦਾ।
ਦੋ ਦਿਨ ਦਾ ਬਦਲਾ ਜੀ, ਲਿਖ ਪੱਤਰ ਦੇਣਾ ਜੀ, ਲਿਖ ਕੇ।
3 ਦਿਨ
ਲਿਖ ਕੇ ਲੈਣਾ ਜੀ ਅਸੀਂ ਵੀ ਹਾਂ ਤੁਹਾਡੀ ਮਾਲ ਦੀ ਰਿਕਵਰੀ ਦੇਵਾਂਗੇ ਅਸੀਂ।
ਪਹਿਲਾਂ ਹੁਣ ਚੁੱਪ ਕਰ 2 ਮਿੰਟ। ਗੱਲ ਇਹ ਆ ਵੀ ਇਹ ਸਾਰਾ ਜਿਹੜਾ ਮਸਲਾ ਕੋਟ ਫਤੂਹੀ ਦਾ ਮਸਲਾ ਆ, ਜਿਹੜਾ ਉੱਥੇ ਦਾ ਕੁਲਵੰਤ ਸਿੰਘ ਐਸਆਈ ਆ, ਉਹਨਾਂ ਆਪਣਾ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ। ਜੇ ਉਹ ਅੱਜ ਇਮਾਨਦਾਰੀ ਨਾਲ ਕੰਮ ਕਰਦਾ, ਇੱਥੇ ਨਹੀਂ ਇਹਨਾਂ ਨੂੰ ਬੈਠਣ ਦੀ ਲੋੜ ਨਹੀਂ ਸੀ। ਇਸ ਵੇਲੇ ਐਸਐਚਓ ਸਾਹਿਬ, ਜੇ ਆਪਣੇ ਘਰ ਵੀ 15 ਲੱਖ ਦੀ ਚੋਰੀ ਹੋਈ ਹੋਵੇ, ਦੁੱਖ ਤਾਂ ਸਾਰਿਆਂ ਨੂੰ ਲੱਗਦਾ। ਇਸ ਬੰਦੇ ਦੇ 15 ਲੱਖ ਦੀ ਚੋਰੀ ਹੋ ਗਈ। ਜੇ ਆਪਾਂ ਗੱਲ ਕਰਦੇ ਹਾਂ।
ਇਹ ਮੇਰੇ ਤੋਂ ਪ੍ਰੂਫ ਮੰਗੀ ਜਾਂਦੇ, ਉਲਟਾ ਮੈਨੂੰ ਡਰਾਈ ਜਾਂਦੇ। ਦੇਖੋ ਜੀ, ਆਹ ਦੇਖੋ ਜੀ, ਮੈਨੂੰ ਉਲਟਾ ਡਰਾਉਂਦੇ ਵੀ ਤੂੰ ਆਪਣੇ ਪ੍ਰੂਫ ਦੇ, ਵੀ ਤੇਰੇ 15 ਲੱਖ ਦੀ ਚੋਰੀ ਹੋਈ ਹੋਆ।
ਡਰਾਉਂਦਾ ਨਹੀਂ ਕੋਈ।
ਇਹ ਮੈਨੂੰ ਦੋ ਤਿੰਨ ਵਾਰੀ ਹੋ ਗਈ ਆ। ਜਿਹੜਾ ਚੋਰ ਸੋਨਾ ਲੈ ਗਿਆ, ਬਿੱਲ ਛੱਡ ਜਾਊਗਾ? ਜਿਹੜਾ ਚੋਰ ਸੋਨਾ ਲੈ ਗਿਆ, ਬਿੱਲ ਛੱਡ ਜਾਊਗਾ? ਦਾਦੇ ਬਾਬਿਆਂ ਦਾ ਸੋਨਾ ਪਿਆ, ਉਹਦੇ ਪ੍ਰੂਫ ਹੈ ਸਾਡੇ ਕੋਲ। ਜੇ ਮੈਂ ਤੋਂ ਫੋਟੋਆਂ ਲੈਣੀ, ਮੈਂ ਦਿਖਾ ਦਿੰਦਾ। ਜਿਹੜਾ ਹੁਣ ਸੋਨਾ ਆਇਆ, ਜਿਹੜਾ ਹੁਣ ਸੋਨਾ ਆਇਆ ਤਾਜ਼ਾ, ਉਹ ਮੈਂ ਦਿਖਾ ਦਿੰਦਾ ਇਹਨਾਂ ਨੂੰ, ਇੰਨੇ ਬੰਦਿਆਂ 'ਚ ਦਿਖਾ ਦਿੰਦਾ, ਮੇਰੇ ਕੋਲ ਫੋਟੋਆਂ ਪਈਆਂ। ਜੇ ਇਹ ਹੁਣ ਕਹਿੰਦੇ ਬੁੜਿਆਂ ਦਾ ਸੋਨਾ ਵੀ ਤੁਹਾਨੂੰ ਸਬੂਤ ਚਾਹੀਦੇ ਆ।
ਉਹ ਯਾਰ ਚੋਰੀ ਤਾਂ ਹੋਈ ਆ।
ਉਹ ਦਿਖਾ ਦੇ ਯਾਰ, ਸਾਤੋਂ ਸਬੂਤ ਮੰਗਦੇ ਆ ਮਹਾਰਾਜਾ, ਸਬੂਤ ਮੰਗਦੇ ਆ। ਇੰਨੇ ਬੰਦੇ 'ਚ ਸਬੂਤ ਮੰਗਣ ਡਏ ਆ। ਤੇ ਦੂਜੀ ਗੱਲ, ਬਿੱਲ ਵੀ ਮੰਗਦੇ ਆ। ਬਿੱਲ, ਜੇ ਚੋਰ ਸੋਨਾ ਲੈ ਗਿਆ, ਬਿੱਲ ਛੱਡ ਜਾਊਗੇ? ਦੱਸੋ ਮੈਨੂੰ। ਇਹ ਖੁਦ ਸਿਆਣੇ ਆ, ਇਹ ਤਾਂ ਆਪ ਇਹਨਾਂ ਨੂੰ ਦੱਸਦੇ ਵੀ ਬਿੱਲ ਵੀ ਨਾਲ ਚੱਕ ਕੇ ਲਿਆਓ, ਵਿਕਣਾ ਤਾਂ ਆ।
ਕਿੰਨਾ ਕੁ ਸੋਨਾ ਤੁਹਾਡਾ ਚੋਰੀ ਹੋਇਆ?
ਸੋਨਾ 15 16 ਤੋਲੇ ਹੋਏ ਆ ਜੀ ਚੋਰੀ।
ਕਿੱਥੋਂ ਲਿਆਉਣੇ ਹੁਣ? ਪੈਸੇ ਨਹੀਂ, 4 ਲੱਖ ਲਿਖਾਤਾ।
ਆਹ ਦੇਖੋ, ਸਬੂਤ ਲੈਣੇ ਆ, ਦੇਖ ਲਓ ਜੀ। ਆਹ ਸਬੂਤ ਲੈਣੇ ਆ, ਦੇਖ ਲਓ ਜੀ, ਸੋਨਾ ਪਿਆ ਆ। ਸੋਨੇ ਦੀ ਗੱਲ ਕਰਦੇ, ਸਬੂਤ ਮੰਗਦੇ ਆ। ਵਿਆਹਾਂ ਸ਼ਾਦੀਆਂ 'ਚ ਸੋਨਾ ਪਿਆ ਆ, ਦੇਖ ਲਓ। ਇਹ ਸਬੂਤ ਮੰਗਦੇ ਜੀ ਮੇਰੇ ਕੋਲ ਹੁਣੇ ਹੀ। ਸੋਨਾ ਲੱਭ ਕੇ ਦਾ ਸਬੂਤ ਮੰਗਦੇ, ਹੁਣੇ ਮੰਗਣ ਲੱਗ ਪਏ।
ਇੱਧਰ ਮੇਰੀ ਗੱਲ ਸਮਝਦਾਰ ਯਾਰ, ਤੇਰੇ ਸਕੂਟਰ ਮੋਟਰਸਾਈਕਲ ਜੋਗੀ ਲੰਘਣ ਜੋਗੀ ਜਗ੍ਹਾ ਤੇ ਛੱਡੋ ਮੇਰਾ ਭਰਾ।
ਭਰਾਵਾ, ਤੇਰੇ ਘਰ ਚੋਰੀ ਹੋ ਜਾਵੇ, ਤੈਨੂੰ ਪਤਾ ਲੱਗ ਜਾਵੇ। ਤੇਰੇ ਘਰ ਚੋਰੀ ਹੋ ਜਾਵੇ, ਤੈਨੂੰ ਪਤਾ ਲੱਗ ਜਾਵੇ।
ਮੇਰਾ ਭਰਾ ਬਹਿਸ ਨਾ ਤੂੰ ਯਾਰ, ਮੇਰਾ ਭਰਾ।
ਬਸ ਭਾਜੀ, ਰਹਿਣ ਦੇ।
ਮੇਰਾ ਭਰਾ ਨਹੀਂ, ਮੇਰਾ ਭਰਾ ਬਸ।
ਪ੍ਰੋਬਲਮ ਹੈ ਆਪਣੀ।
ਨਹੀਂ ਮੇਰਾ ਭਰਾ ਯਾਰ, ਨਾ ਹੋਰ
ਸੁਣਦਾ ਹੀ ਨਹੀਂ ਤਾਂ ਯਾਰ, ਜਗ੍ਹਾ ਛੱਡੋ। ਮੇਰੀ ਗੱਲ ਸੁਣ, ਚੋਰੀ ਕਰਕੇ ਬੰਦਾ ਮਰ ਜਾਵੇ ਭਾਜੀ, ਬੰਦਾ ਜ਼ਰੂਰੀ ਕਿ ਚੋਰੀ?
ਚੋਰੀ ਜ਼ਰੂਰੀ ਹੈ ਸਾਨੂੰ।
ਚੋਰੇ ਬੰਦਾ ਮਾਰ ਜਾਣ ਭਾਜੀ, ਚੋਰੇ ਬੰਦਾ ਮਾਰ ਜਾਣ, ਅੱਜ ਨੂੰ ਚੋਰੀ ਵੀ ਕੱਲ੍ਹ ਨੂੰ ਬੰਦਾ ਮਾਰ ਦੋਗੇ, ਪੁਲਿਸ ਕਰਦੀ ਲੱਗਦੀ ਯਾਰ।
ਹੋਰ ਹੈਗੇ ਯਾਰ, ਪਿੱਛੇ ਕਿਹੜਾ ਚੱਲਦਾ ਤੁਸੀਂ?
ਔਰ ਆ ਜਾਂਦਾ ਭਾਈ।
ਯਾਰ ਤੁਸੀਂ ਜਾਓ, ਧੱਕਾ ਨਹੀਂ ਮਾਰਦੇ।
ਉਹ ਮੈਂ ਥੋੜੇ
ਇਹ ਸ਼ਹਿਰ ਮੇਰਾ ਮਾਹਿਲਪੁਰ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਆ?
ਜਾਓ ਤੁਸੀਂ ਮੇਰਾ ਭਰਾ, ਜਾਓ ਤੁਸੀਂ।
ਠੀਕ ਆ, ਮੈਂ ਇਹ ਕਹਿੰਦਾ ਸਾਰੇ ਸਿਆਣੇ ਧੱਕੇ ਨਾਲ ਲੰਘਣ
ਹਾਂਜੀ, ਐਂਬੂਲੈਂਸ ਆਈ ਸੀ, ਲੰਘਾਤੀ ਭਾਜੀ, ਐਂਬੂਲੈਂਸ ਆਈ, ਲੰਘਾਤੀ ਅਸੀਂ। ਇੱਕ ਮਿੰਟ ਨਹੀਂ।
ਯਾਰ ਇੰਨੇ ਰਸਤੇ ਆ ਯਾਰ ਭਾਜੀ, ਯਾਰ
ਜਾਓ ਤੁਸੀਂ ਯਾਰ, ਸਾਡੀ ਗੱਲ ਹੋਰ ਆ।
ਮਾਹਿਲਪੁਰ ਹੀ ਆ ਤੇ ਬਾਹਰ ਤੋਂ
ਉਹ ਯਾਰ ਨਾ ਗੱਲ ਨਾ ਕਰੋ, ਉਹ ਗੱਲ ਨਾ ਕਰੋ, ਬਸ।
ਡਿਪਟੀ ਸਾਹਿਬ ਆ ਗਏ ਜੀ।
ਨੋਨੇ, ਨੋਨੇ, ਨੋਨੇ। ਹਾਂਜੀ, ਗੱਲ ਹੁਣ ਖਤਮ ਹੀ ਆ ਆਪਣੀ ਜਿਹੜੀ ਆ ਗੱਲ। ਗੱਲ ਇਹ ਆ ਵੀ ਜਿਹੜਾ ਇਹ ਕੋਰਟ ਦਾ ਮਸਲਾ ਤੁਹਾਨੂੰ ਵੀ ਪਤਾ, ਮਸਲੇ ਦੇ ਵਿੱਚ ਮਤਲਬ ਪੁਲਿਸ ਵਾਲਿਆਂ ਨੇ ਉਹ ਬੰਦੇ ਫੜ ਲਏ, ਫੜ ਕੇ ਕੋਈ ਰਿਕਵਰੀ ਨਹੀਂ ਹੋਈ। ਚਲੋ ਅਦਾਲਤ ਦੇ ਵਿੱਚ ਤਾਂ ਹੁਣ ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ, ਅਦਾਲਤ ਜੱਜ ਸਾਹਿਬ ਨੇ ਉਹਨਾਂ ਦੀ ਬੇਲ ਕਰ ਦਿੱਤੀ। ਹੁਣ ਜਿਹੜੇ ਬੰਦੇ ਬਾਹਰ ਰਹਿੰਦੇ ਆ, ਪੁਲਿਸ ਉਹਨਾਂ ਨੂੰ ਫੜਦੀ ਨਹੀਂ ਹੈਗੀ। ਸਾਡਾ ਇਹ ਰੋਸ ਆ ਵੀ ਉਹਨਾਂ ਬੰਦਿਆਂ ਨੂੰ ਫੜ ਕੇ ਰਿਕਵਰੀ ਕਰਾਈ ਜਾਵੇ। ਤੇ ਜਿਹੜੇ ਇਹਨਾਂ ਨੇ ਐਸਐਚਓ ਸਾਹਿਬ ਕਹਿੰਦੇ ਸੀ ਚਲੋ ਅਸੀਂ 2 ਦਿਨ ਦਾ ਟਾਈਮ ਲੈ ਲੈਂਦੇ, ਉਹ ਬੰਦੇ ਅੜੇ ਹੋਏ ਸੀ। ਇਹ ਇਹਨਾਂ ਦੇ ਘਰ ਚੋਰੀ ਗਏ 15 ਲੱਖ ਦੀ।
ਮਿਲ ਕੇ ਗਿਆ ਭਾਜੀ ਨੂੰ ਪਹਿਲਾਂ ਵੀ ਮੈਂ।
5 ਦਿਨ ਦਾ ਟਾਈਮ ਲੈ ਲਓ। ਅਸੀਂ ਹੁਣ ਇਹ ਬੇਨਤੀ ਕੀਤੀ ਆ ਵੀ ਚੱਲ 4 ਕੁ ਦਿਨ ਦਾ ਜਾਂ
ਨਹੀਂ, 3 ਦਿਨ ਦਾ ਟਾਈਮ ਦਾ ਚੌਥਾ ਦਿਨ ਮੈਂ ਪਾਉਣਾ ਜੀ ਇਹਨਾਂ ਨੂੰ। 3 ਦਿਨ ਦਾ ਟਾਈਮ ਦਿੰਦੇ ਆ ਜੀ, ਚੌਥਾ ਦਿਨ ਮੈਂ ਆਪਣੇ ਵੱਲੋਂ ਦਿੰਦਾ, ਚੌਥੇ ਦਿਨ ਪੁੱਛਾਂਗੇ ਇਹਨਾਂ ਨੂੰ।
4 ਦਿਨ ਦੇ ਵਿੱਚ ਵਿੱਚ ਉਹ ਜਿਹੜੇ ਬੰਦੇ ਹੈਗੇ ਜ਼ਿਆਦਾ ਸਰ ਉਹਨਾਂ ਦੇ ਘਰ ਵਾਲੇ ਲਿਆ ਕੇ ਚੋਰੀ ਕਰਕੇ ਬੰਦੇ, ਹਾਹਾਕਾਰ ਮੱਚੀ ਹੋਆ ਲੋਕਾਂ ਦੇ ਵਿੱਚ, ਲਾਅ ਐਂਡ ਆਰਡਰ ਦੇ ਪ੍ਰਤੀ ਬਹੁਤ ਹਾਹਾਕਾਰ ਮੱਚੀ ਹੋਆ। ਤੇ ਅਸੀਂ ਇਹ ਚਾਹੁੰਦੇ ਆ ਵੀ ਉਹ ਜਿਹੜੇ ਬੰਦਿਆਂ ਨੂੰ ਫੜ ਕੇ ਇਹ ਬੰਦਾ ਵਿਚਾਰਾ ਇਹਦੀ ਰਿਕਵਰੀ ਕਰਾਈ ਜਾਵੇ।
ਕੋਈ ਗੱਲ ਹੀ ਨਹੀਂ ਹੋਊਗੀ।
4 ਦਿਨ ਦੇ ਵਿੱਚ ਤੁਸੀਂ ਇਹਨਾਂ ਨੂੰ ਵਿਸ਼ਵਾਸ ਦਵਾ ਦਿਓ, ਇਹ ਧਰਨਾ ਚੱਕੋ ਇਹਨਾਂ ਤੇ, 4 ਦਿਨ ਦੇ ਵਿੱਚ ਵਿੱਚ ਉਹ ਬੰਦੇ ਫੜ ਹੋ ਜੂਗੀ ਗੱਲ।
ਇਹਨਾਂ ਨੂੰ ਮੈਂ ਮੇਰੇ ਵੱਲੋਂ ਤਾਂ ਪੂਰਾ ਹੈਗਾ ਆ ਵੀ ਇਹੀ ਹਰ ਸੰਭਵ ਕੋਸ਼ਿਸ਼ ਕਰਕੇ ਜਿੱਦਾਂ ਵੀ ਸਾਡਾ ਹੁਣ ਇਹ ਪ੍ਰੈਸ ਦੇ ਮੂਹਰੇ ਤੇ ਉਹ ਗੱਲਾਂ ਨਹੀਂ ਨਾ ਕਹੀਆਂ ਜਾ ਸਕਦੀਆਂ ਜਿਹੜੀਆਂ ਜੋ ਤਰੀਕੇ ਅਪਣਾਉਣੇ ਹੁੰਦੇ ਆ, ਪਰ ਸਾਡੀ 100% ਸ਼ੋਰਟੀ ਆ, ਅਸੀਂ 4-5 ਦਿਨਾਂ ਦੇ ਵਿੱਚ ਤੁਹਾਡਾ ਮਸਲਾ।
4 ਦਿਨ ਜੀ।
4 ਦਿਨ ਠੀਕ ਹੈ।
ਪੰਜਵਾਂ ਨਾ ਪਾਓ।
ਠੀਕ ਹੈ।
4 ਦਿਨ ਦੇ ਵਿੱਚ।
ਦੂਜਾ, ਮੇਰੇ ਕੋਲ ਹੁਣੇ ਇਹ ਬੰਦੇ ਤੁਹਾਡੇ ਸਬੂਤ ਮੰਗਣ ਡਏ ਆ। ਹੁਣੇ ਤੁਹਾਡੇ ਬੰਦੇ ਮੇਰੇ ਕੋਲ ਸਬੂਤ ਮੰਗਣ ਡਏ ਵੀ ਤੇਰੇ ਕੋਲ ਕੀ ਸਬੂਤ, ਤੇਰੇ ਕੋਲ ਸੋਨਾ
ਕਿਹੜਾ ਕੌਣ?
ਬਹੁਤ ਫਾਲਤੂ ਗੱਲਾਂ ਕਰਦਾ।
ਚੱਲ ਅੰਦਰ ਬਾਕੀ ਬਹਿ ਕੇ ਗੱਲਾਂ ਕਰਦੇ ਆ, ਆਜੋ।
ਨਹੀਂ ਨਹੀਂ, ਮੈਂ ਬੰਦੇ
ਸਾਹਮਣੇ ਗਿਆ ਸਾਰਿਆਂ ਦੇ ਸੋਨੇ ਦੇ ਸਬੂਤ ਦੇ ਕਿੱਥੇ ਆ?
ਹਾਂਜੀ, ਜਿਹੜੀਆਂ ਨਾ ਜਿਹੜੀ ਆਪਾਂ ਇੱਥੇ ਪ੍ਰੋਮਿਸ ਕੀਤਾ ਉਹ ਤੁਹਾਡੇ ਨਾਲ ਪੂਰਾ ਕਰਾਂਗੇ। ਬਾਕੀ ਡਿਟੇਲ ਚ ਅੰਦਰ ਬਹਿ ਕੇ ਕਰਦੇ
ਜੇ ਤੁਸੀਂ ਹੁਣ ਆਪਣਾ ਜਾਮ ਖੋਲ ਦਿਓ, ਜਿਹੜੀ ਅੰਦਰ ਗੱਲਬਾਤ ਆਪਾਂ ਅੰਦਰ ਬੈਠ ਕੇ, 4 ਦਿਨ ਦਾ ਟਾਈਮ ਹੈ, 4 ਦਿਨ ਤੋਂ ਬਾਅਦ ਫਿਰ ਆਪਾਂ ਲਾਈ ਸਕਦੇ।
ਜਿਹੜੀਆਂ ਹੋਰ ਬਾਕੀ ਗੱਲਾਂ ਹੈਗੀਆਂ।
ਇਹੀ ਕੰਮ ਆ ਜੀ।
ਉਹ ਯਾਰ ਨਹੀਂ ਲਾਣ ਦੇਣਾ, ਮੌਕੇ ਤੇ ਅਫਸਰ ਵਧੀਆ ਦਵਾਈ ਚੱਕੂਗੇ।
ਤੁਸੀਂ ਹੁਣੇ ਮੂੰਹੋਂ ਕਹਤਾ 4 ਦਿਨ ਬਾਅਦ ਫੇਰ ਲਾ ਲਵਾਂ, ਰੋਜ਼ ਇਹੀ
ਯਾਰ ਨਾ ਹੋਇਆ ਤਾਂ ਫੇਰ ਤੇਰੇ ਨਾਲ ਹੀ ਆ, ਤੇਰੇ ਨਾਲ ਹੀ ਆ, ਪਬਲਿਕ ਦੇ ਨਾਲ ਹੀ ਆ।
ਭਾਜੀ, ਉਧਰ ਗੱਲ ਕਰ, ਉਧਰ ਗੱਲ ਕਰ ਭਾਜੀ, ਸਾਹਿਬ ਨਾਲ ਗੱਲ ਕਰ।
ਸਹੀ ਆ।
ਮਤਲਬ ਵਿੱਚ ਕੋਈ ਵੀ।
ਹੁਣ ਗੱਲ ਤਾਂ ਅੰਦਰ ਹੀ ਬੈਠ ਕੇ ਜਿਹੜੀ ਜਿਹੜੀ ਸਾਡੀ।
ਯਾਰ ਮੈਂ ਇੰਨੇ ਬੰਦੇ ਭਾਜੀ ਲੈ ਆਇਆ, ਮੈਂ ਅੰਦਰ ਬਹਿ ਕੇ ਥੋੜੀ ਗੱਲ ਹੈ, ਤੁਸੀਂ ਇੱਥੇ ਕਰ ਲਓ ਜਿਹੜੀ ਕਰਨੀ ਬਸ।
ਓ ਯਾਰ ਬ੍ਰਦਰ, ਮੇਰੀ ਗੱਲ ਸੁਣ, ਕੋਈ ਤਰੀਕਾ ਹੁੰਦਾ? ਰੋਜ਼ ਮੇਰੇ ਕੋਲ ਆਉਂਦੇ ਆ ਇੱਥੇ, ਮੈਂ ਪ੍ਰੋਮਿਸ ਕਰਕੇ ਮੈਂ ਤੁਹਾਨੂੰ ਡਿਟੇਲ ਚ ਕਿਹਨੂੰ ਚੁੱਕਣਾ, ਕਿਹਨੂੰ ਕਰਨਾ, ਇੱਥੇ ਦੱਸੂ
ਨਹੀਂ ਨਹੀਂ, ਉਹ ਤਾਂ ਠੀਕ ਹੈ, ਗੱਲ ਹੋਣੀ ਆ।
ਬਾਕੀ ਦੀ ਗੱਲ ਉੱਥੇ ਕਰ ਲਾ।
ਆਓ ਯਾਰ।
3 ਦਿਨ ਦਾ ਦਿੱਤਾ, ਚੌਥਾ ਤਾਂ ਮੈਂ ਦਿੱਤਾ।
ਆ ਖਿਲਾ।
ਆਜੋ ਮੀਡੀਆ ਵਾਲੇ ਅੰਦਰ ਨੂੰ।
ਸਤਿ ਸ੍ਰੀ ਅਕਾਲ ਭਾਜੀ।
ਕੁਲਵਿੰਦਰ ਬਿੱਟੂ।
ਹਾਂਜੀ, ਆਪਣਾ ਨਾਮ?
ਮੈਂ ਕੁਲਵਿੰਦਰ ਬਿੱਟੂ ਸੈਲੇ ਤੋਂ ਹਾਂ।
ਹਾਂਜੀ।
ਸਾਡੇ ਇੱਥੇ ਰੀਹਲੀ ਇੱਕ ਚੋਰੀ ਹੋਈ ਸੀ, ਸਾਡੇ ਭਾਈ ਸਾਹਿਬ ਦੇ ਗਹਿਣੇ ਸੀ 15 ਕੁ ਲੱਖ ਰੁਪਏ ਦੇ।
ਹਾਂਜੀ।
ਉਹ ਚੱਕ ਲਏ ਸੀ, ਬੰਦੇ 6 ਫੜ ਹੋ ਗਏ ਸੀ। ਹੁਣ ਉਹ ਦੋ ਤਿੰਨ ਬੰਦੇ ਰਹਿੰਦੇ ਆ। ਪੁਲਿਸ ਨੇ ਇਸ ਗੱਲ ਦਾ ਵਾਅਦਾ ਕੀਤਾ ਕਿ 30 ਤਰੀਕ ਦੀ ਸ਼ਾਮ ਤੱਕ ਉਹ ਬੰਦਿਆਂ ਨੂੰ ਫੜ ਕੇ ਕੋਸ਼ਿਸ਼ ਕਰਾਂਗੇ ਵੀ ਜਿਹੜੀ ਰਿਕਵਰੀ ਆ, ਉਹਨਾਂ ਤੋਂ ਰਿਕਵਰੀ ਵੀ ਕੀਤੀ ਜਾਊਗੀ। ਮਾਨਯੋਗ ਡੀਐਸਪੀ ਸਾਹਿਬ ਆਏ ਸੀ, ਮੰਡ ਸਾਹਿਬ।
ਹਾਂਜੀ।
ਉਹਨਾਂ ਨੇ ਸਾਨੂੰ ਯਕੀਨ ਦਵਾਇਆ ਵੀ ਅਸੀਂ ਜਿਹੜੀ ਤੁਹਾਡੀ ਰਿਕਵਰੀ ਆ, ਉਹ 4 ਦਿਨ ਦੇ ਵਿੱਚ ਵਿੱਚ ਕਰ ਦੇਵਾਂਗੇ। ਤੇ ਅਸੀਂ ਵੀ ਲੋਕਾਂ ਨੂੰ ਆ ਜਿਹੜੇ ਬਾਕੀ ਆਏ ਹੋ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ ਰੀਹਲੇ ਵਾਲਿਆਂ ਦਾ। ਤੇ ਇਹਨਾਂ ਨੇ ਇੱਕ ਪਿੰਡ ਲੈਵਲ ਤੇ ਐਡੀ ਵੱਡੀ ਆਵਾਜ਼ ਚੱਕੀ ਆ। ਜਿੰਨੇ ਵੀ ਸਾਡੇ ਨੌਜਵਾਨ ਭਾਈ ਆਏ ਆ, ਮਾਤਾਵਾਂ ਆਈਆਂ ਆ, ਸਾਡੇ ਬਜ਼ੁਰਗ ਆਏ ਆ, ਇਹਨਾਂ ਦੇ ਬਹੁਤ ਬਹੁਤ ਇਹਨਾਂ ਨੂੰ ਇਸ ਗੱਲ ਦੀ ਅਸੀਂ ਵਧਾਈ ਦਿੰਦੇ ਆ, ਕਿਉਂਕਿ ਸਾਰਿਆਂ ਨੂੰ ਪਤਾ ਵੀ ਅੱਜ ਹਾਲਾਤ ਜੋ ਪੰਜਾਬ ਦੇ ਹੋਏ ਹੋ ਆ ਨਾ, ਲਾ ਐਂਡ ਆਰਡਰ ਬਹੁਤ ਜ਼ਿਆਦਾ ਮਾੜਾ ਆ। ਔਰ ਪੁਲਿਸ ਨੇ ਇਸ ਗੱਲ ਦਾ ਸਾਨੂੰ ਯਕੀਨ ਦਵਾਇਆ ਕਿ ਅਸੀਂ 4 ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਚੋਰ ਫੜ ਕੇ ਤੇ ਉਹਨਾਂ ਤੋਂ ਰਿਕਵਰੀ ਕਰਾਵਾਂਗੇ।
ਠੀਕ ਹੈ। ਅਜੇ ਥੋੜ੍ਹੀ ਬਹੁਤੀ ਰਿਕਵਰੀ ਹੋਈ ਨਹੀਂ ਕੋਈ ਵੀ?
ਨਹੀਂ ਜੀ।
ਅੱਛਾ ਜੀ। ਹਾਂਜੀ, ਕੋਈ ਆਪਾਂ ਨੂੰ ਕਹਿਣਾ ਤੁਸੀਂ?
ਇਹੀ।
ਬਸ ਇਹੀ ਕਿਹਾ ਜੀ, ਸਾਨੂੰ ਰਿਕਵਰੀ ਕਰਕੇ ਦੇਵਾਂਗੇ ਜੀ। 30 ਤਰੀਕ ਨੂੰ ਪੁੱਛਾਂਗੇ ਹੁਣ ਆਪਾਂ ਸ਼ਾਮ ਨੂੰ ਰਿਕਵਰੀ ਕੀ ਕੀਤੀ, ਕੀ ਨਹੀਂ।
ਠੀਕ, ਧੰਨਵਾਦ ਸਰ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜੇ ਰੀਹਲਿਆਂ ਨੇ ਧਰਨਾ ਲਾਇਆ ਸੀ, ਉਹਨਾਂ ਨਾਲ ਹੁਣ ਤੁਹਾਡੀ ਗੱਲਬਾਤ ਕਿੱਦਾਂ ਹੋਈ ਆ?
ਧਰਨਾ ਦੇਖੋ ਜੀ, ਗੱਲਬਾਤ ਉਹ ਤਾਂ ਕੋਈ ਗੱਲ ਸੁਣਨ ਲਈ ਰਾਜੀ ਕੋਈ ਨਹੀਂਗਾ।
ਹਾਂਜੀ।
ਨਾ ਤਾਂ ਮੇਰੇ ਨਾਲ ਆ ਕੇ ਕਦੀ ਗੱਲ ਹੀ ਕਰਦੇ ਆ।
ਠੀਕ ਹੈ ਜੀ।
ਉਹ ਚੌਂਕੀ ਇੰਚਾਰਜ ਨਾਲ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਬਸ ਇਦਾਂ ਜੀ ਧਰਨਾ ਲਾਉਣਾ, ਧਰਨਾ। ਮੈਂ ਕਿਹਾ ਗੱਲ ਤਾਂ ਕਰੋ ਇੱਕ ਵਾਰੀ ਆ ਕੇ ਵੀ ਤੁਹਾਡੀ ਡਿਮਾਂਡ ਕੀ ਆ, ਪੁਲਿਸ ਕੀ ਨਹੀਂ ਕਰਦੀ।
ਹਾਂਜੀ।
ਬਸ ਉਦਾਂ ਨਹੀਂ ਜੀ, ਪੁਲਿਸ ਕਰਦੀ ਕੱਖ ਨਹੀਂ।
ਠੀਕ ਹੈ ਜੀ।
ਅਸੀਂ ਜਿਹੜਾ ਆਪਣਾ ਕੰਮ ਕਰਦੇ ਪਏ ਆ, ਇਹਨਾਂ ਦੀ ਚੋਰੀ ਹੋਈ ਸੀ, ਉਹ ਬੰਦੇ ਟਰੇਸ ਕਰਕੇ ਅਸੀਂ ਨੋਮੀਨੇਟ ਕੀਤੇ ਆ।
ਹਾਂਜੀ।
ਨੋਮੀਨੇਟ ਕਰਕੇ ਤਿੰਨ ਗ੍ਰਿਫਤਾਰ ਵੀ ਕੀਤੇ ਆ ਵਿੱਚੋਂ।
ਹਾਂਜੀ।
ਤੇ ਇੱਕ ਜੁਵੈਨਾਈਲ ਕਰਕੇ ਜੁਵੈਨਾਈਲ ਕੋਰਟ 'ਚ ਵਾ।
ਹਾਂਜੀ।
ਦੋ ਬੰਦੇ ਗ੍ਰਿਫਤਾਰ ਕਰਨੇ ਬਾਕੀ ਆ ਇਹਦੇ ਵਿੱਚ।
ਠੀਕ ਹੈ ਜੀ।
ਤੇ ਉਹ ਮੇਨ ਹੈ ਇਹਨਾਂ ਦਾ ਇੰਟਰੋਗੇਟ ਕੀਤੀ ਆ, ਬਟ ਹਜੇ ਰਿਕਵਰੀ ਨਹੀਂ ਹੋਈ ਬਸ।
ਠੀਕ ਹੈ ਜੀ।
ਜੋ ਵਾਰਦਾਤ ਵਿੱਚ ਬਾਈਕ ਵਗੈਰਾ ਵਰਤੇ ਸੀ, ਉਹ ਰਿਕਵਰ ਹੋਏ ਆ।
ਹਾਂਜੀ।
ਤੇ ਜਿਹੜੇ ਬੰਦੇ ਦੋ ਆ, ਉਹ ਮਾਸਟਰਮਾਈਂਡ ਆ ਇਹਦੇ।
ਹਾਂਜੀ।
ਉਹਨਾਂ ਨੂੰ ਗ੍ਰਿਫਤਾਰੀ ਬਾਕੀ ਆ ਜੀ।
ਠੀਕ ਹੈ ਜੀ।
ਉਹ ਗ੍ਰਿਫਤਾਰੀ ਕਰਕੇ ਤੇ ਰਿਕਵਰੀ ਕਰਾਈ ਜਾਊਗੀ ਵੱਧ ਤੋਂ ਵੱਧ ਜੋ ਵੀ ਆ।
ਹਾਂਜੀ। ਹੁਣ ਇਹਨਾਂ ਤੋਂ ਕਿੰਨੇ ਦਿਨ ਦਾ ਆਪਣਾ ਪ੍ਰੋਮਿਸ ਹੋਇਆ ਕਿ ਕਿੰਨੇ ਕੁ ਦਿਨ ਲੱਗ ਜਾਊਗੇ?
ਦੇਖੋ, ਪ੍ਰੋਮਿਸ ਅਸੀਂ ਤੇ ਇਹਦੇ ਵਿੱਚ ਕਰ ਹੀ ਨਹੀਂ ਸਕਦੇ।
ਹਾਂਜੀ।
ਅਸੀਂ ਤਾਂ ਕੋਸ਼ਿਸ਼ ਕਰਦੇ ਵੀ ਅੱਜ ਹੀ ਫੜੇ ਜਾਣ।
ਠੀਕ ਹੈ ਜੀ।
ਵੀ ਹੁਣ ਆਪਾਂ ਤਾਂ ਕਿਤੇ ਲੁਕੋ ਕੇ ਰੱਖੇ ਨਹੀਂ ਹੁੰਦੇ ਵੀ ਪ੍ਰੋਮਿਸ ਕਰੀਏ ਤੇ ਦੇ ਦਈਏ ਇਹਨਾਂ ਨੂੰ।
ਹਾਂਜੀ।
ਬਟ ਫਿਰ ਵੀ ਇਹਨਾਂ ਨੂੰ 5 ਕੁ ਦਿਨ ਚ ਕਿਹਾ ਸੀ ਵੀ 5 ਕੁ ਦਿਨ ਚ ਜਿਹੜਾ ਟਰੇਸ ਆਊਟ ਕਰ ਲਾਂਗੇ ਇਹਨਾਂ ਨੂੰ ਕਿੱਥੇ ਆ।
ਠੀਕ ਹੈ ਜੀ, thank you ਜੀ।